ਨਾਬਦੀ ਗੁਰਮਤੇਗ ਬਹਾਦਰ ਨਗਰ ਦੇ ਵਿੱਚ ਨਹਿਰੀ ਵਿਭਾਗ ਦੇ ਵੱਲੋਂ 7 ਬਿਗੇ 14 ਵਿਸਵੇ ਜ਼ਮੀਨ ਤੇ ਬਣੇ ਕਰੀਬ 42 ਘਰਾਂ ਦੇ ਉੱਪਰ ਪੀਲਾ ਪੰਜਾ ਚਲੌਣ ਪਹੁੰਚੀ ਤਾਂ ਮੌਕੇ ਤੇ ਕਲੋਨੀ ਵਾਸੀਆਂ ਵੱਲੋਂ ਜਿਸਮੀ ਮਸ਼ੀਨ ਦੇ ਅੱਗੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਨਹਿਰੀ ਵਿਭਾਗ ਦੇ ਐਸ ਡੀਓ ਪਰਮਪ੍ਰੀਤ ਸਿੰਘ ਨੇ ਦੱਸਿਆ ਕਿ ਜਿਸ ਜ਼ਮੀਨ ਤੇ ਘਰ ਬਣੇ ਹੋਏ ਹਨ ਇਹ ਨਹਿਰੀ ਵਿਭਾਗ ਦੀ ਸਰਕਾਰੀ ਜਗ੍ਹਾ ਹੈ ਆਸੀ ਹਾਈ ਕੋਰਟ ਵਿੱਚ ਕੇਸ ਜੱਜ ਚੁੱਕੇ ਹਨ ਇਹ ਜ਼ਮੀਨ ਪ੍ਰਾਪਰਟੀ ਡੀਲਰ ਵੱਲੋਂ ਵੇਚੀ ਗਈ ਦੂਜੇ ਪਾਸੇ ਕਲੋਨੀ ਵਾਸੀਆਂ ਨੇ ਆਖਿਆ ਕਿ ਅਸੀਂ ਤਾਂ ਇਹ ਜ਼ਮੀਨ ਖਰੀਦੀ ਹੈ ਅਤੇ ਅਸੀਂ ਘਰ ਵੀ ਪਾਲੇ ਹਨ ਅਤੇ ਅਸੀਂ 50 ਸਾਲ ਤੋਂ ਇੱਥੇ ਰਹਿ ਰਹੇ ਹਾਂ ਉਹਦੋਂ ਤਾ ਨਹਿਰੀ ਵਿਭਾਗ ਨੇ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਅਤੇ ਹੁਣ ਅਸੀਂ ਕਿੱਥੇ ਜਾਈਏ ਅਸੀਂ ਤਾਂ ਮੰਗ ਕਰਦੇ ਹਾਂ ਪ੍ਰੋਪਰਟੀ ਡੀਲਰ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਸਾਨੂੰ ਇਹ ਜ਼ਮੀਨ ਵੇਚੀ ਹੈ ਜੀ ਮੈਨੂੰ ਤਾਂ 50 ਸਾਲ ਹੋ ਗਏ ਹੋਣੇ ਜੀ ਬੈਠੇ ਨੂਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚਾ ਕਾਦੇ ਚਾ ਕਾਦੇ ਚ ਨਹੀਂ ਹੈਗੀ ਜੇ ਕਿਤੇ ਕੋਈ ਹੁੰਦੀ ਵੀ ਆ ਆ ਕੇ ਕਹਦੇ ਕੋਈ ਨਾ ਭਾਈ ਕੋਈ ਨਾ ਮੈਂ ਬੈਠਾ ਹੂਰੀ ਬੈਠਾ ਐ ਮੈਂ ਵੀ ਹੁਣ ਉਹਨੂੰ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾ ਰਿਹਾ ਤੁਸੀਂ ਫੋਨ ਕੀਤਾ ਅੱਛਾ ਹੈ ਆ ਰਿਹਾ ਹੈ ਹਾਂ ਬੰਦਾ ਹੀ ਉਹ ਹੁਣ ਬੰਦਾ ਆ ਰਿਹਾ ਜੀ ਹੁਣ ਬੰਦਾ ਆ ਰਿਹਾ ਲੇਖੇ ਦੀ 50 ਸਾਲ ਹੋ ਗਏ ਹੁਣੇ ਮੈਨੂੰ ਬੈਠੇ ਨੂੰ ਮੀਟਰ ਤੇ ਜਿਹੜਾ ਮੀਟਰ ਵੀ ਲੱਗਿਆ ਹੋਇਆ ਹੈ ਜੀ ਨਾਲੀਆਂ ਵੀ ਬਣੀਆਂ ਹੋਈਆਂ ਬਿਲ ਪਾਰ ਸਾਡੇ ਕੋਲ ਵੀ ਸਭ ਕੁਝ ਕਰਦੇ ਆ ਅਸੀਂ ਸਭ ਨਾਲੀਆਂ ਪੱਕੀਆਂ ਬਣੀਆਂ ਹੋਈਆਂ ਸਭ ਦੀ ਸਹੂਲਤ ਹੈ ਸਭ ਮਹੱਲੇ 'ਚ ਵੀ ਹੁਣ ਕਾਤੇ ਟਾ ਰਿਹਾ ਫੇਰ ਇਹ ਸਾਨੂੰ ਕੋਈ ਨੋਸਟ ਨਹੀਂ ਆਇਆ ਸਾਨੂੰ ਕੋਈ ਕੁਝ ਕਿਸੇ ਨੇ ਦੱਸਿਆ ਨਹੀਂ ਹੈ ਕਿ ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ ਬੱਚਿਆਂ ਦੇ ਛੋਟੇ ਨੋਸ ਕਿੱਥੇ ਜਾਈਏ ਹੁਣ ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਣੇ ਆ ਐਂ ਅਸੀਂ ਮਕਾਨ ਕਿੱਥੇ ਦੇ ਪਾ ਲੂਗੇ ਜਗਾ ਅਸੀਂ ਕਿੱਥੇ ਦੇ ਖਰੀਦ ਲੂਗੇ ਉਹਨੂੰ ਪਹਿਲਾਂ ਨਹੀਂ ਦੇਖਦਾ ਵੀ ਇਹ ਨਾਲੇ ਚ ਜਗਾ ਆਉਂਦੀ ਹੈ ਮੈਂ ਕਿਉਂ ਵੇਚਦਾ ਮੈਂ ਉਹਨਾਂ ਤੋਂ ਸੁਧਰਾ ਉਹਦੇ ਦੇ ਕਾਰਵਾਈ ਕਰੋ ਤੁਸੀਂ ਉਹਦੇ ਦੇ ਕਾਰਵਾਈ ਹੋਣੀ ਚਾਹੀਦੀ ਆ ਉਹਨੂੰ ਇਸ ਟਾਈਮ ਉਹਰੇ ਬੁਲਾਉਣਾ ਚਾਹੀਦਾ ਹੈ ਵੀ ਆ ਗਰੀਬ ਮਰ ਰਹੇ ਆ ਅਸੀਂ 28 ਸਾਲ ਤੋਂ ਹੀ ਸਾਲ ਰੋ ਜੀ 28 ਸਾਲ ਹੋ ਗਏ ਇਹ ਕੀ ਤੋਂ ਲਈ ਸੀ ਇਹ ਪ੍ਰਾਪਰਟੀ ਜਿਹੜੀ ਹੈਗੀ ਹਰਜੀਤ ਸਿੰਘ ਟਿੰਡਸ ਟਿੰਡਸ ਤੋਂ ਤੁਸੀਂ ਫਿਰ ਬਾਅਦ ਚ ਇੱਥੇ ਘਰ ਪਾਇਆ ਹਾਂ ਹੁਣ ਕੀ ਨੋਟਿਸ ਆਇਆ ਤੁਹਾਨੂੰ ਹੁਣ ਰਾਜਾ ਸਾਨੂੰ ਪਹਿਲਾਂ ਆਏ ਤੇ 6 ਮਹੀਨੇ ਪਹਿਲਾਂ ਵੀ ਤੁਹਾਡੇ ਘਟਾ ਇਹ ਜਾਣਗੇ ਫੇਰ ਚੁੱਪ ਹੋ ਗਏ ਸੀਗੇ ਫੇਰ ਹੁਣ ਫੇਰ ਹੁਣ ਕਹਿੰਦੇ ਨੇ ਵੀ ਹਾਂ ਢਾਉਣੇ ਨੇ ਕਿੰਨੇ ਕਰਨਗੇ ਬਹੁਤ ਕਰਨੇ ਰਾਜਾ ਸਵੀਕਾਰ ਹੋਣਗੇ ਜੀ ਤੇ ਨਵਰਾ ਪੱਤੇ ਹੁਣ ਰਾਜੇ ਹੁਣ ਕਿਹੜਾ ਗਿਣੇ ਜਦੋਂ ਉਹਨਾਂ ਨੇ ਵੇਚੀ ਹੈ ਤੁਹਾਨੂੰ ਜੇ ਤੁਸੀਂ ਰਜਿਸਟਰੀਆਂ ਕਰਾਈਆਂ ਉਦੋਂ ਨਹੀਂ ਪਤਾ ਲੱਗਿਆ ਸੀਗਾ ਸਾਨੂੰ ਰਾਜੇ ਪਤਾ ਹੀ ਨਹੀਂ ਤਾਂ ਫਿਰ ਅਸੀਂ ਲੈਂਦੇ ਕਾਨੂੰ ਗਰੀਬ ਬੰਦੇ ਆ ਸਾਨੂੰ ਕੋਈ ਪਤਾ ਨਹੀਂ ਤਾਂ ਸਾਡਾ ਸਾਰਾ ਕੁਝ ਹੋ ਗਿਆ ਜਦੋਂ ਸਰਕਾਰ ਕਿੱਥੇ ਸੀ ਅਸੀਂ ਇਹੀ ਕਹਿੰਦੇ ਹਾਂ ਜਦੋਂ ਕਚਹਿਰੀਆਂ ਵਾਲੇ ਕਿੱਥੇ ਸੀ ਕਿ ਜੇ ਸਾਡੀਆਂ ਰਜਿਸਟਰੀਆਂ ਕਰਾਈਆਂ ਨਹੀਂ ਆ ਜਦੋਂ ਉਸੇ ਨੂੰ ਕੋਰ ਦੁਆਰਾ ਸਾਫ਼ ਵੀ ਬਣਿਆ ਵਾ ਸਾਰਾ ਕੁਝ ਬਣਿਆ ਵਾ ਪੂਰੀ ਕਲੋਨੀ ਹੈ ਤਾਂ ਮਤਲਬ ਸਾਡੀ ਪੂਰੀ ਕਲੋਨੀ ਪਿਆਰਾ ਮੀਟਰ ਲੱਗੇ ਵੇ ਸਾਡੇ ਨਾਲੀਆਂ ਪੱਕੀਆਂ ਮੀਟਰ ਲਿੰਗੀਆਂ ਬਣੀਆਂ ਪੀਆਂ ਜੇ ਜੇ ਸਰਕਾਰ ਦੀ ਹੁੰਦੀ ਫਿਰ ਤਾਂ ਮੀਟਰ ਨਹੀਂ ਲੱਗਦਾ ਸੀ ਨਹੀਂ ਤਾਂ ਨਾਲੀ ਜਦੋਂ ਸਾਨੂੰ ਇਹਨੇ ਟੀਨਸ ਨੇ ਰਜਿਸਟਰੀ ਕਰਵਾਈ ਫਿਰ ਜਾਂ ਸਰਕਾਰ ਕਿੱਥੇ ਸੀ ਕਿ ਸਰਕਾਰ ਦਾ ਕਸੂਰ ਤੇ ਹੁਣ ਢਾਉਣਾ ਇਹਨੇ ਤੁਸੀਂ ਮਸ਼ੀਨ ਅੱਗੇ ਬੈਠੇ ਹੋ ਤੁਸੀਂ ਮਸ਼ੀਨ ਅੱਗੇ ਬੈਠੇ ਸਾਡੇ ਨਾਲ ਅਸੀਂ ਤਾਂ ਮਰ ਜਾਾਂਗੇ ਰਾਜਾ ਕਰਨੀ ਅਸੀਂ ਛੱਡ ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ ਸੀ ਉੱਠ ਖੜਾਂਗੇ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਇੱਥੇ ਘੱਟੋ-ਘੱਟ 35 ਸਾਲ ਮੰਗੋਗੇ ਸਾਨੂੰ ਰਹਿੰਦੇ ਨੂੰ ਠੀਕ ਹੈ ਜਦੋਂ ਸਾਨੂੰ ਨੈਰੀਸ਼ ਆ ਵੀ ਜਗਾ ਲਿੱਤੀ ਆ ਰਜਿਸਟਰੀ ਹੋਈ ਆ ਪਟਵਾਰੀ ਹੋ ਗਏ ਸਾਰੇ ਦੇ ਸਾਈਨ ਸਭ ਕੁਝ ਵੀ ਪ੍ਰੋਪਰ ਹੋਇਆਗਾ ਠੀਕ ਆ ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆਗਾ ਵੀ ਭਾਈ ਇਹ ਵੀ ਨੈਰੀ ਮਹਿਕਮੇ ਦੀ ਜਗਾ ਕੀ ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜਿੰਨੇ ਸਾਨੂੰ ਜਗਾ ਵੇਚੀ ਆ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਤੇ ਨੈਰੀ ਮਹਿਕਮਤ ਆ ਰਹੇ ਨੇ ਠੀਕ ਹੈ ਵੀ ਸਾਨੂੰ ਜਾਤਾ ਜਗਾ ਬਦਲੇ ਜਗਾ ਪਾ ਕੇ ਦੇਣਾ ਤੇ ਬਣਦੀ ਕਾਰਵਾਈ ਠਿੰਡ ਸਤੇ ਹੋਣੀ ਚਾਹੀਦੀ ਹੈ। ਲੱਖਰ ਪਹਿਲੇ ਹੋਏ ਪਹਿਲਾ ਜ਼ਮੀਨ ਤੇ ਹੁਣ ਉਹ ਉਹੀ ਤਾਂ ਗੱਲ ਹੈ ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ ਮਸਾ ਤਿੰਨ ਕਾ ਤਿੰਨ ਕਾ ਕਰਕੇ ਸਰਨੇ ਕਰ ਪਾਇਗਾ। ਅਸੀਂ ਕਿੱਥੇ ਜਾਵਾਂਗੇ ਜਬਾਕਾ ਨੂੰ ਲੈ। ਨਾ ਪੱਕੇ ਤੌਰ ਤੇ ਮਿਲਤ ਨਹੀਂ। ਨਾ ਪੱਕੇ ਤੌਰ ਤੇ ਕਦੇ ਕੱਢ ਜਾਂਦੇ ਨੇ, ਕਦੇ ਬਾਹਰੇ ਦਿੱਤੇ ਜਾਂਦੇ ਨੇ, ਕਦੇ ਕਿਵੇਂ ਦੇ ਜਾਂਦੇ ਇਹਦੀ ਮੰਤੀ ਨਹੀਂ ਅੱਜ ਤੱਕ ਸਹੀ ਹੋਈ ਹੈ ਜੀ। ਹੁਣ ਕੀ ਮੰਗ ਕਰਦੇ? ਮੰਗੇ ਇਹੀ ਕਰਦੇ ਆਂ ਦੇਖੋ ਇੱਕ ਤਾਂ ਜਿੱਦਣੇ ਸਾਨੂੰ ਜਗਾ ਵੇਚੀ ਆ। ਠੀਕ ਆ ਉਹਦੇ ਕਾਰਵਾਈ ਹੋਵੇ। ਤੇ ਸਾਡ ਨੂੰ ਜੇ ਤਾਂ ਦੇ ਨੇ ਜਾਂ ਕੀ ਕਰਦੇ ਨੇ ਸਾਨੂੰ ਜਗ੍ਹਾ ਬਦੇ ਜਗ੍ਹਾ ਤੇ ਪਾ ਕੇ ਦੇ ਕਿੰਨੀ ਵਾਰ ਨੋਟਿਸ ਆਇਆ ਇਸ ਬਾਬਤ ਹਾਂ ਜੀ ਸਾਨੂੰ 3-4 ਵਾਰ ਆਇਆ ਪਰ ਆਂਦਾ ਕਦੇ 10 ਸਾਲ ਬਾਅਦ ਆਂਦਾ ਈ ਕਦੇ 15 ਸਾਲ ਬਾਅਦ ਆਂਦਾ ਕਲੋਨੀ ਕੀ ਨਾਮ ਹੈ ਇਹ ਕਲੋਨੀ ਗੁਰੂ ਤੇਗ ਬਹਾਦਰ ਨਗਰ ਆਇਆ ਕਿ ਕਿੰਨੇ ਘਰ ਨੇ ਇੱਥੇ ਇਹ 40 ਤੋਂ 50 ਸਾਰੀ ਕਲੋਨੀ ਹੋ ਆ ਜਾਂਦੀ ਹੈ ਇਹ ਵਿੱਚ 50 ਘਰ ਦਾ ਕਲੋਨੀ ਬਿਜਤੀ ਮਤਲਬ ਦੋ ਨੰਬਰ ਚੋਂ ਹਾਂ ਇੱਕ ਕਲੋਨੀ ਦੇ ਵਿੱਚ ਆ ਵੀ ਆ ਜਿਵੇਂ ਆ ਲਾਈਨਾਂ ਨਾ ਪੂਰੀ ਇਹ ਸਾਰੀ ਵਿੱਚ ਆ ਜਾਂਦੀ ਹੈ ਕਿਸੇ ਦਾ ਕਿੰਨਾ ਆਂਦਾ ਕਿਸੇ ਦਾ ਕਿੰਨਾ ਆਂਦਾ ਕਿਸੇ ਨੂੰ ਕੁਝ ਨਹੀਂ ਪਤਾ ਠੀਕ ਹੈ ਉਹਦੇ ਕੋਠੇ ਬਣੇ ਨੇ ਹੁਣ ਕਿਵੇਂ ਪਲੇਨ ਹੋਊਗਾ ਉਹ ਗੱਲ ਤਾਂ ਹੋ ਗਈ ਹੈ ਹੁਣ ਅਸੀਂ ਕਰੀਏ ਤਾਂ ਕਰੀਏ ਕੀ ਠੀਕ ਹੈ ਸਿੱਧਾ ਆਪਣੀ ਸਾਰੀ ਉਮਰ ਦੀ ਜਮਾ ਪੂੰਜੀ ਲਾ ਕੇ ਬੈਠੇ ਆ ਉਹਦੇ ਤੇ ਅਸੀਂ ਪਾਵਾਂਗੇ ਅਸੀਂ ਤਾਂ ਸਾਡੇ ਤੋਂ ਤਾਂ ਪੈਣਾ ਵੀ ਨਹੀਂ ਹੁਣ ਕਿੱਥੇ ਜਾਵਾਂਗੇ ਅਸੀਂ ਮਸਲਾ ਭਾਜੀ ਇਹ ਆਈ ਸਾਡੇ ਪਿਤਾ ਜੀ ਨੇ ਜਗਾ ਲਿੱਤੀ ਸੀ ਰਣਜੀਤ ਸਿੰਘ ਢੀਂਸਾ ਪ੍ਰਾਪਰਟੀ ਡੀਲਰ ਤੋਂ ਉਹਨੇ ਸਾਨੂੰ ਜਗਾ ਅਸੀਂ ਪੈਸੇ ਦਿੱਤੇ ਉਹਨੇ ਸਾਨੂੰ ਜਗਾ ਦਿੱਤੀ ਕਬਜ਼ਾ ਕਰਾਇਆ ਅਸੀਂ ਮਕਾਨ ਪਾਇਆ ਸਾਨੂੰ ਮਹਿਕਮੇ ਕੰਨੀ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗਾ ਜਾਂ ਕਿਸੇ ਹੁਣ ਸਰਕਾਰੀ ਹੁਣ ਮਹਿਕਮਾ ਸਾਡੇ ਮਕਾਨ ਧਾਨ ਆਇਆ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਸਰਕਾਰੀ ਜਗਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ ਇਹ ਕੋਈ ਮੰਤੀ ਨਹੀਂ ਹੋਈ ਜੀ ਇਹ ਟੀਨਸ ਨੂੰ ਬੁਲਾਇਆ ਜਾ ਬਈ ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ ਤੈ ਸਰਕਾਰੀ ਜਗਾ ਵੇਚੀ ਆ ਕਿਉਂ ਵੇਚੀ ਆ ਕਿੱਥੇ ਕਬਜ਼ਾ ਦਿੱਤਾ ਹੀ ਕਿਹੜਾ ਵਿਭਾਗ ਆਇਆ ਇਹ ਨਹਿਰੀ ਵਿਭਾਗ ਦੇ ਵਾਲੇ ਆਏ ਨਹੀਂ ਕੀ ਕਹਿੰਦੇ ਨੇ ਤੁਹਾਨੂੰ ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਇੱਥੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਇੱਥੇ ਕਿੰਨਾ ਏਰੀਆ ਹੈ ਕਿੰਨਾ ਏਰੀਆ ਚ ਬਣੀ ਹੋਣੀ 40 ਫੁੱਟ ਏਰੀਆ 40 ਫੁੱਟ ਹੈ ਐ ਨਹੀਂ ਪਤਾ ਇਹ ਵੀ ਕਿੰਨਾ ਏਰੀਆ ਹੁੰਦਾ ਜੀ ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇਖੋ ਜੀ ਮਾਤਾ ਬੈਠੇ ਨੇ ਜੀ ਹਰੇਕ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਸਰਕਾਰੀ ਜਗਾਹ ਤੋਂ ਢੀ ਆਉਂਦੀ ਆ ਕਿੰਨੇ ਘਰ ਕਿੰਨੇ ਘਰ ਨੇ ਵਿੱਚ ਜਿਹੜੇ ਘਰ ਨੇ ਇਹ ਤਕਰੀਬਨ 40 50 ਘਰ ਆ ਰਹੇ ਨੇ ਗਲੀ ਦੇ ਵਿੱਚ ਹੀ 40 50 ਘਰ ਆ ਰਹੇ ਨੇ ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਖਿਲਾਫ ਨਹੀਂ ਕੋਈ ਕਾਰਵਾਈ ਹੋ ਰਹੀ ਜਿਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸਾਡੇ ਗਰੀਬਾਂ ਨੂੰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਇਹ ਮੈਕਮੇ ਕੰਨੀਓ ਵੀ ਜਗਾਹ ਖਾਲੀ ਕਰੋ ਅਸੀਂ ਮਕਾਨ ਢਾਣੇ ਨੇ ਕਬਜ਼ਾ ਲੈਣਾ ਹੀ ਹੁਣ ਕੀ ਮੰਗਾ ਤੁਹਾਡੇ ਹੁਣ ਸਾਡੇ ਤਾਂ ਇਹ ਮੰਗਾ ਜੀ ਗਰੀਬਾਂ ਦਾ ਹੱਲ ਕੀਤਾ ਜਾਵੇ ਸਾਡਾ ਪਹਿਲੇ ਠੱਡਾ ਹਲਕਾ ਤਾਂ ਜਾਵੇ ਪ੍ਰਾਪਰਟੀ ਡੀਲਰ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ ਜੇ ਸਾਡੀ ਜਗ੍ਹਾ ਆ ਰਹੀ ਆ ਸਾਨੂੰ ਜਗ੍ਹਾ ਬਦ ਜਗ੍ਹਾ ਦਿੱਤੀ ਜਾਵੇ ਮਕਾਨ ਪਾ ਕੇ ਦਿੱਤੇ ਜਾਣੀ ਸਾਡੇ ਉੱਤੇ ਨਾ ਗੁੰਜਾਇਸ਼ ਨਹੀਂ ਆਂਦੀ ਵੀ ਅਸੀਂ ਮਕਾਨ ਪਾ ਸਕੀ ਹੈ ਜੀ ਗਰੀਬ ਬੰਦਿਆਂ ਦੇ ਖਰੀਦਦਾਰ ਬੰਦੇ 6-7 ਸਾਲ ਪਹਿਲਾਂ ਇਹਦੀ ਮੰਗਤੀ ਹੋਈ ਇਹ ਜਗਿੰਦਰ ਸਿੰਘ ਕਾਨੂੰਗੋ ਰਿਟਾਇਰ ਹੋਇਆ ਵੈ ਤੇ ਉਹਨੇ ਲਿਖਿਆ ਵੀ ਨਾ ਤਾਂ ਠੱਡਾ ਕੋਈ ਮਿਲਿਆ ਸਹੀ ਨਾ ਸਹੀ ਮਿਲਤੀ ਹੋਈ ਹੈ ਉਹ ਮੇਰੇ ਕੋਲ ਫੀਮਨ ਪਈ ਹੈ ਉਦੋਂ ਬਾਅਦ ਆਹ ਰਾਸਤੇ ਤੋਂ ਇੱਧਰ ਠੱਡੇ ਲਾਗੇ ਪਹਿਲਾਂ ਉਹਨੂੰ ਬੇਨਤੀ ਮੇਰੀ ਗੱਲ ਹੋਈ ਹੁਣ ਇੱਧਰ ਲਾਤੇ ਗੁਰੂ ਗਰਬ ਸਾਹਿਬ ਦਾ ਜਿੰਨਾ ਦਰਬਾਰ ਸਾਹਿਬ ਤੋਂ ਇੱਧਰ ਇੱਕ ਜਗ੍ਹਾ ਵਿੱਚ ਹੈ ਉਹਨੂੰ ਕਹਿੰਦੇ ਵੀ ਇੱਧਰ ਵਿੱਚ ਹੈ ਆ ਫਿਰੇ ਸ਼੍ਰੀਮਨਾ ਦੀ ਸੀਧੀ ਵਗੇ ਦੀ ਸੀਧਾ ਡਰਾਗੇ ਦੀ ਸੀਧੇਮੇ ਕਰਾ ਕੇ ਸ਼੍ਰੀਮ ਦੇ ਲੰਦਾ ਇੱਥੋਂ ਖਾਜ ਕਰਾਇਆ ਬੇਲਾ ਹੁਣ ਪਤਾ ਨਹੀਂ ਕਿਨੇ ਕਾਰਵਾਈ ਕੀ ਕਰੀਆ ਕੀ ਨਹੀਂ ਰਿਸ਼ਤੇ ਤਾਂ ਹੈਗੇ ਨੇ ਜੀ ਇਹਦੇ ਸਾਰੇ ਛੋਨੇ ਪੂਰੇ ਕਹਿੰਦੇ ਹਾਂ ਸਾਰੀਆਂ ਸਾਰੀਆਂ ਜਿਸਤੀਆਂ ਹੈਗੀਆਂ ਜਿਹੜੇ ਮਕਾਨ ਬਣੇ ਜੀ ਜਦੋਂ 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 ਮੀਟਰ ਲੱਗ ਕੇ ਸਭ ਕੁਝ ਹੋ ਗਿਆ ਤੇ ਉਦੋਂ ਨੇ ਮੈਕਨ ਦੇ ਪਾਸੇ ਸੀ ਵੀ ਸਰਕਾਰੀ ਜਗ੍ਹਾ ਪਤਾ ਨਹੀਂ ਹੁਣ ਪਤਾ ਨਹੀਂ ਕਿਨੇ ਦੂਏ ਪਾਸੇ ਕਰਾਦਾ ਪਹਿਲਾਂ ਇੱਧਰ ਜਿਵੇਂ ਉਹੀ ਹੁੰਦਾ ਖਿੱਚ ਕੇ ਕਰਾ ਦੇ ਮੇਰੇ ਮਿੱਤੇ ਫੀਤੇ ਸਾਲਾ ਰابطਨਾ ਵੱਧ ਗਿਆ ਘਟ ਗਿਆ ਇਹਦਾ ਟੱਕਈ ਐਨੇ ਰਾਜੀ ਕਰ ਵੀ ਵਿੱਚ ਗੁਰੂ ਘਰ ਵੀ ਪਿੱਛੇ ਹਾਂ ਅੱਛਾ ਉਹ ਵਰਕਰਾਂ ਸਾਹਿਬ ਦੇ ਇਨਸਾਨ ਸਾਹਿਬ ਤੋਂ ਪਹਿਲਾਂ ਥੱਲੇ ਧੀ ਅੱਛਾ ਇਹ ਜਗਾ ਤੇ ਆ ਰਹੀ ਹਾ ਤੀ ਫੇਰ ਚੱਕ ਕੇ ਉਹਨੇ ਉੱਪਰ ਲਾਤਾ ਇਨਸਾਨ ਕੀ ਲੱਗਦਾ ਵੀ ਉਹ ਤਾਂ ਵੀ ਕਾਰਵਾਈ ਫਿਰ ਹੁਣ ਜਿਹਦੇ ਜਦੋਂ ਨਹੀਂ ਉਹ ਤੇ ਇੱਕ ਹੋਵੇ ਜਿਹਨੇ ਵੇਚਿਆ ਇਹ ਜਗਾਉਦੀ ਉਰੇ ਪਈਆ ਵੀ ਤੇਰੀ ਹੋਰ ਕਵਰ ਕਰ ਲੈਣ ਕਿਥੋਂ ਮਰਜੀ ਠੀਕ ਸਭ ਇਹ ਕੀ ਮਾਜਰਾ ਜੋ ਘਰ ਟਾਉਣ ਲਈ ਤੁਸੀਂ ਆਏ ਹੋ ਇਹਦਾ ਆਪਣਾ 1982 ਪਿਛਾਸੀ ਦਾ ਕੇਸ ਚੱਲ ਰਿਹਾ ਢੀਂਸਾ ਕੋਈ ਢੀਂਸਾ ਨਾਮ ਦਾ ਬੰਦਾ ਸੀ ਉਹਨੇ ਕੋਲੋਨੀ ਕੱਟਤੀ ਤੇ ਸਾਡੇ ਮੈਕਨਿਕ ਵੀ ਮਲਕੋ ਮੈਨਰ ਨਾਮ ਦੀ ਜੀ ਹੈ ਤੇ ਉਸ ਬੰਦੇ ਨੇ ਨਜਾਇਜ਼ ਸਾਰੀਆਂ ਕਰਵਾਈਆਂ ਨੇ ਆਪਣਾ ਘਰ ਵੇਚੀ ਨੇ ਲੋਕਾਂ ਨੂੰ ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਤੇ ਕੋਈ ਕੇਸ ਮਹਿਕਮੇ ਦੇ ਪੱਖ ਚੋਂ ਹਾਈ ਕੋਰਟ ਦੇ ਹੁਕਮ ਨੇ ਵੀ ਇਸ ਤੇ ਆਪਣਾ ਕਬਜ਼ਾ ਲਿਆ ਜਾਵੇ ਤੇ ਆਪਣਾ ਕਬਜ਼ਾਕਰ ਵੀ ਸੀਰੀਚ ਨਹੀਂ ਕਿੰਨੀ ਏਰੀਆ ਜੀ ਇਹ ਤਕਰੀਬਨ 7 ਬਿਗੇ 14 ਵਿਸਲੇ ਕਿੰਨੇ ਘਰ ਆਉਂਦੇ ਨੇ ਜੀ ਇਹਦੇ ਅੰਦਰ ਤਕਰੀਬਨ 40 42 ਘਰ ਅੱਛਾ ਜੀ ਹਾਂ ਜੀ ਜਦੋਂ ਵੇਚਿਆ ਜਿਹੜਾ ਹੈਗਾ ਉਦੋਂ ਕਿਉਂ ਨਹੀਂ ਜਿਹੜਾ ਹੈਗਾ ਗੌਰ ਕੀਤੀ ਜਾ ਉਸਨੇ ਜੋ ਮੀਟਰ ਵੀ ਲੱਗ ਚੁੱਕੇ ਕੀ ਲੱਗਦਾ ਜਿਹੜਾ ਹੈਗਾ ਦੂਜੇ ਸਰਕਾਰ ਦੇ ਵਿੱਚ ਜਿਹੜੇ ਹੈਗੇ ਅਧਿਕਾਰੀ ਨੇ ਉਹ ਵੀ ਵਿੱਚ ਇਨਵੋਲਟ ਕਿ ਮੈਂ ਜਿਵੇਂ ਵੀ ਦੱਸਿਆ ਤੁਹਾਨੂੰ ਇਹਦਾ ਘੱਟੋ ਘੱਟ 20 25 ਸਾਲ ਕੇਸ ਚੱਲਿਆ ਜੀ ਹਾਂ ਪਹਿਰ ਵੀ ਉਦੋਂ ਹੀ ਮੈਗਮੀਨ ਸ਼ੁਰੂ ਕਰਤੀ ਸੀ ਆਪਣੀ ਜਦੋਂ ਮੈਗਮੀਨ ਨੂੰ ਮਾੜੀ ਜੀ ਭਿੰਨ ਕਿ ਲੱਗੀ ਇਹ ਬੰਦੇ ਗਲਤ ਤੋਂ ਸਾਰੀਆਂ ਕਰਵਾ ਰਿਹਾ ਗਲਤ ਕਬਜ਼ੇ ਦੇ ਫਿਰ ਐਫ ਆਈ ਆਰ ਕਿਉਂ ਨਹੀਂ ਹੋਈ ਉਸ ਦੇ ਖਿਲਾਫ ਜਦੋਂ ਕੋਰਟ ਦੇ ਕੋਰਟ ਕੇਸ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਹੈ ਅੱਛਾ ਐਫ ਆਈ ਆਰ ਵੀ ਹੋਈ ਸਾਰਾ ਕੁਝ ਹੋ ਜਾਂਦਾ ਹੈ ਤੇ ਫਿਰ ਹੁਣ ਜਿਹੜੇ ਕਹਿ ਰਹੇ ਨੇ ਵੀ ਹੁਣ ਅਸੀਂ ਕਿੱਥੇ ਜਾਈਏ ਇਹ ਤਾਂ ਅਜੀ ਹੁਣ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਤੇ ਹੁਣ ਤੁਹਾਡੀ ਕੀ ਕਾਰਵਾਈ ਹੈ ਜੀ ਇੱਥੇ ਸਾਨੂੰ ਤਾਂ ਇਹ ਹੁਕਮ ਨੇ ਜੀ ਕਬਜ਼ਾ ਦਿੱਤਾ ਜਾਵੇ ਅੱਛਾ ਕਬਜ਼ਾ ਹਾਂਜੀ ਜੀ ਸੀਪੀ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਤੇ ਪਬਲਿਕ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ ਕਿ ਇਹ ਨਾ ਇਹ ਜਲ ਸਰਕਾਰੀ ਵਿਭਾਗ ਦਾ ਜਿਹੜਾ ਕਬਜ਼ਾ ਕਰ ਲਈ ਸੀਗੀ ਇਹਦੇ ਵਿੱਚ ਜਿਹੜੇ ਨਾਇਬ ਤਹਿਸੀਲਦਾਰ ਜੀ ਦੇ ਉਹਨਾਂ ਦੇ ਨਾਲ ਅਸੀਂ ਆਏ ਸੀ ਲੈਂਡ ਐਡਵਰਟਾਈਜ਼ਮੈਂਟ ਤੋਂ ਨਵੇਂ ਮਸਲਾ ਆਪਣਾ ਜੋਰ ਕਾਗਜ਼ ਪੱਤਰਾਂ ਗਾਜਾ ਜਗ੍ਹਾ ਬਾਰੇ ਤੋਂ ਨਾਇਬ ਤਹਿਸੀਲਦਾਰ ਸਾਹਿਬ ਦੇ ਸਾਹਮਣੇ ਤੇ ਹੁਣ ਇਹਨੇ ਅੱਗੇ ਜਿਵੇਂ ਜੀਸੀਵੀ ਮਸ਼ੀਨ ਚੱਲਣੀ ਸੀ ਇਹ ਪਹਿਲਾਂ ਇਹ ਅੱਗੇ ਬੈਠੇ ਨੇ ਰੋਕ ਦਿੱਤੀ ਇਹਨਾਂ One of the premium and prestigious professional institutes providing a wide range of professional courses with 100% placement assistance. We are Sri Sai Group of Institutes.